ਅਸੀਂ ਚਾਹੁੰਦੇ ਆ ਸਾਨੂੰ ਸਭ ਕੁਝ ਸਮੇਂ ਸਿਰ ਮਿਲੇ। ਨਾ ਅਸੀਂ ਸਮੇਂ ਸਿਰ ਆਉਣ ਨੂੰ ਤਿਆਰ ਆ, ਨਾ ਸਮੇਂ ਸਿਰ ਆਗਿਆਕਾਰੀ ਕਰਨ ਨੂੰ ਤਿਆਰ ਆ, ਨਾ ਸਮੇਂ ਸਿਰ ਬੀਜਣ ਨੂੰ ਤਿਆਰ ਆ। ਫਿਰ ਹੁੰਦਾ ਕੀ ਆ, ਲੇਟ ਆਉਨੇ ਆ, ਸੁਣਨ ਦੇ ਵਿੱਚ ਵੀ ਸਾਡੀ ਅਰਦਾਸ ਵੀ ਡਿਲੇ ਹੋ ਜਾਂਦੀ, ਉਹ ਵੀ ਲੇਟ ਹੀ ਪਹੁੰਚਦੀ ਆ, ਤੇ ਕੰਮ ਵੀ ਸਾਰੇ ਲੇਟ ਹੋ ਜਾਂਦੇ ਆ। ਫਿਰ ਪਾਸਟਰ ਜੀ ਪਤਾ ਨਹੀਂ 8 ਸਾਲ ਹੋ ਗਏ ਫਲਾਨਾ ਕੰਮ ਬਣਨ ਹੀ ਨਹੀਂ ਡਿਆ, ਆਹ ਕੰਮ ਹੋਣ ਹੀ ਨਹੀਂ ਡਿਆ, ਇੰਨੀਆਂ ਟੱਕਰਾਂ ਮਾਰ ਲਈਆਂ। ਵੀ ਤੁਸੀਂ ਵੀ ਤਾਂ ਸਮੇਂ ਦੀ ਕਦਰ ਕਰਨੀ ਸਿੱਖ ਲਵੋ। ਇੱਕ ਗੱਲ ਨਾ ਸਿਆਣੇ ਕਹਿੰਦੇ ਆ, ਕਹਿੰਦੇ ਜਿਹੜਾ ਸਮੇਂ ਨੂੰ ਬਰਬਾਦ ਕਰਦਾ ਨਾ, ਸਮਾਂ ਉਹਨੂੰ ਬਰਬਾਦ ਕਰ ਦਿੰਦਾ। ਸੁਣੀ ਕਦੀ ਤੁਸੀਂ ਇਹ ਗੱਲ? ਸਮੇਂ ਨੂੰ ਕਦੀ ਵੀ ਬਰਬਾਦ ਨਾ ਕਰੋ। ਤੁਸੀਂ ਦੇਖੋ, ਜਿਹੜਾ ਸੌਂ ਕੇ ਸਮੇਂ ਨੂੰ ਬਰਬਾਦ ਕਰ ਦਿੰਦਾ, ਉਹ ਮਿਹਨਤ ਕਰਨ ਵਾਲੇ ਦੇ ਬਰਾਬਰ ਤੇ ਕਦੀ ਨਹੀਂ ਖੜਾ ਹੋ ਸਕਦਾ। ਸਮੇਂ ਨੇ ਉਹਨੂੰ ਬਰਬਾਦ ਕਰ ਦਿੱਤਾ ਕਿਉਂਕਿ ਉਹ ਸਮੇਂ ਨੂੰ ਬਰਬਾਦ ਕਰ ਰਿਹਾ ਹੈ। ਜੇ ਇਸ ਟਾਈਮ ਤੇ ਉਹ ਦਿਹਾੜੀ ਡੱਪਾ ਲਾ ਕੇ, ਮਿਹਨਤ ਕਰਕੇ, ਨੌਕਰੀ ਕਰਕੇ ਚਾਰ ਪੈਸੇ ਕਮਾ ਸਕਦਾ ਸੀ, ਉਸ ਟਾਈਮ ਤੇ ਉਹ ਲੰਮੀਆਂ ਤਾਣ ਕੇ ਸੁੱਤਾ ਸੀ, ਤੇ ਜਿੱਦਣ ਉਹਨੂੰ ਪੈਸੇ ਦੀ ਜ਼ਰੂਰਤ ਆ, ਉਦਣ ਕੋਈ ਉਹਦੀ ਸੁਣਦਾ ਨਹੀਂ, ਉਦਣ ਉਹ ਆਪਣੇ ਆਪ ਨੂੰ ਬਰਬਾਦ ਹੋਇਆ ਦੇਖਦਾ ਆ। ਸੰਡੇ ਨੂੰ ਇਗਨੋਰ ਨਾ ਕਰਿਆ ਕਰੋ, ਸੰਡੇ ਨੂੰ ਟਾਈਮ ਵੇਸਟ ਨਾ ਕਰਿਆ ਕਰੋ। ਪੂਰੇ ਟਾਈਮ ਦੇ ਨਾਲ ਪਰਮੇਸ਼ਵਰ ਦੇ ਘਰ ਵਿੱਚ ਆਣ ਕੇ ਬੈਠਿਆ ਕਰੋ, ਮਨ ਲਾ ਕੇ ਆਰਾਧਨਾ ਕਰਿਆ ਕਰੋ, ਐਨ ਰੂਹ ਨਾਲ ਭਰ ਕੇ। ਆਰਾਧਨਾ ਕਰਨੀ ਸਿਰਫ ਇੱਥੇ ਵਰਸ਼ਿਪ ਕੋਇਰ ਦੀ ਡਿਊਟੀ ਥੋੜੀ ਆ, ਇਹ ਤਾਂ ਤੁਹਾਨੂੰ ਲੀਡ ਕਰਨ ਵਾਸਤੇ ਆ ਕਿ ਤੁਸੀਂ ਇਹਨਾਂ ਦੇ ਨਾਲ ਮਿਲ ਕੇ ਕਰ ਸਕੋ, ਤੁਹਾਨੂੰ ਸੁਰ ਮਿਲੇ, ਤੁਹਾਨੂੰ ਤਾਲ ਮਿਲੇ, ਤੁਹਾਨੂੰ ਸ਼ਬਦ ਮਿਲਣ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ, ਔਰ ਤੁਸੀਂ ਇੰਜੋਏ ਕਰ ਸਕੋ ਉਹਦੀ ਪ੍ਰੈਜ਼ੈਂਸ ਨੂੰ। ਆਰਾਧਨਾ ਕਰਨ ਦੇ ਲਈ ਅਸੀਂ ਸਾਰਿਆਂ ਨੇ ਹੀ ਪਰਮੇਸ਼ਵਰ ਦੀ ਆਰਾਧਨਾ ਕਰਨੀ ਹੈ। ਤੁਸੀਂ ਯਕੀਨ ਕਰਦੇ ਹੋ ਕਿ ਪਰਮੇਸ਼ਵਰ ਦੀ ਦਾਸੀ ਜੇ ਪਰਮੇਸ਼ਵਰ ਦੀ ਹਜ਼ੂਰੀ 'ਚ ਖਲੋ ਕੇ ਕੁਝ ਬੋਲੇ ਤੇ ਉਹ ਸੱਚ ਹੁੰਦਾ ਆ? ਤੇ ਅੱਜ ਫਿਰ ਤੋਂ ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੀ ਪ੍ਰੈਜ਼ੈਂਸ ਦੇ ਵਿੱਚ ਖਲੋ ਕੇ ਪਰਮੇਸ਼ਵਰ ਦੇ ਆਤਮਾ ਨਾਲ ਭਰ ਕੇ ਇਹ ਗੱਲ ਕਹਿਨੀ ਆ, ਤੁਸੀਂ ਸਮੇਂ ਦੇ ਵਫਾਦਾਰ ਹੋਵੋ, ਪਰਮੇਸ਼ਵਰ ਦੀ ਵਫਾਦਾਰੀ ਨੂੰ ਦੇਖੋਗੇ। ਤੁਸੀਂ ਵੇਲੇ ਸਿਰ ਪਰਮੇਸ਼ਵਰ ਦੇ ਘਰ ਪਹੁੰਚੋ, ਪਰਮੇਸ਼ਵਰ ਦੇ ਵਚਨਾਂ ਦੀ ਆਗਿਆਕਾਰੀ ਕਰੋ, ਤੁਹਾਨੂੰ ਵੇਲੇ ਸਿਰ ਬਰਕਤਾਂ ਮਿਲਣਗੀਆਂ ਤੇ ਵਚਨ 'ਚ ਠਹਿਰਾਈਆਂ ਹੋਈਆਂ ਬਰਕਤਾਂ ਮਿਲਣਗੀਆਂ। ਤੇ ਮੈਂ ਤੁਹਾਨੂੰ ਕਹਿੰਨੀ, ਅੱਜ ਦੀ ਤਰੀਕ ਪਾ ਕੇ ਲਿਖ ਲਓ, ਤੁਸੀਂ ਇਹ ਗਵਾਹੀ ਦਿਓਗੇ ਕਿ ਜਿੱਦਣ ਤੋਂ ਅਸੀਂ ਸਮੇਂ ਸਿਰ ਆਉਣਾ ਸ਼ੁਰੂ ਕਰ ਦਿੱਤਾ, ਉਦਣ ਤੋਂ ਸਮੇਂ ਤੋਂ ਪਹਿਲਾਂ ਸਾਨੂੰ ਬਰਕਤਾਂ ਮਿਲਣੀਆਂ ਸ਼ੁਰੂ ਹੋ ਗਈਆਂ ਆ।
ਅਰੇ ਇਹ ਵੀ ਤੁਸੀਂ ਤਰੀਕ ਪਾ ਲਓ ਕਿ ਜਿੱਦਣ ਤੋਂ ਅਸੀਂ ਦਸਵੰਧ ਕੱਢਣਾ ਸ਼ੁਰੂ ਕੀਤਾ, ਅਸੀਂ ਅਨਐਕਸਪੈਕਟਡ ਬਲੇਸਿੰਗਸ ਨੂੰ ਪਾ ਲਿਆ ਆ। ਮੈਂ ਕਹਿੰਨੀ ਤੁਹਾਡੇ ਰੁਕੇ ਹੋਏ ਕੰਮ ਬਣਨ ਜਾ ਰਹੇ ਆ ਯਿਸੂ ਮਸੀਹ ਦੇ ਨਾਮ 'ਚ। ਤੁਹਾਡੀਆਂ ਠਹਿਰੀਆਂ ਹੋਈਆਂ ਬਰਕਤਾਂ ਤੁਹਾਨੂੰ ਮਿਲਣ ਜਾ ਰਹੀਆਂ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਕਿਉਂਕਿ ਇਹ ਪਰਮੇਸ਼ਵਰ ਨੇ ਤੁਹਾਡੇ ਲਈ ਠਹਿਰਾਇਆ ਆ, ਪਰਮੇਸ਼ਵਰ ਨੇ ਤੁਹਾਡੇ ਲਈ ਚੁਣਿਆ ਆ। ਇਹ ਸਮਾਂ, ਅੱਜ ਦਾ ਵਚਨ ਤੁਹਾਡੇ ਲਈ ਇਸੇ ਲਈ ਆਇਆ ਕਿਉਂਕਿ ਪਰਮੇਸ਼ਵਰ ਤੁਹਾਨੂੰ ਤੁਹਾਡੇ ਹਾਲਾਤਾਂ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਆ। ਉਹ ਚਾਹੁੰਦੇ ਆ ਕਿ ਅਸੀਂ ਉਹਦੇ ਦਿੱਤੇ ਹੁਕਮਾਂ ਦੀ ਪਾਲਣਾ ਕਰਕੇ ਉਹ ਆਸ਼ੀਸ਼, ਉਹ ਬਰਕਤਾਂ ਜੋ ਪਰਮੇਸ਼ਵਰ ਨੇ ਠਹਿਰਾਈਆਂ ਆ, ਉਹਨਾਂ ਨੂੰ ਲੈ ਲਈਏ।